ਇਹ ਬੱਚਾ ਗਿਆ ਨਹੀਂ, ਉਹਨਾਂ ਦਾ ਕਹਿਣਾ ਆਪ ਸੱਦ ਕੇ ਲੈ ਕੇ ਗਏ, ਮੁੜ ਕੇ ਉਹਨਾਂ ਝੂਠਾ ਨਾਂ ਲਾ ਦਿੱਤਾ।
ਹੁਣ ਝੂਠੇ ਉੱਤੇ ਦੋਸ਼ ਲਾ ਰਹੇ ਕਿਉਂਕਿ ਉਹ ਇਹਨਾਂ ਇਹਦੀ ਜ਼ਮੀਨ ਜਿਹੜੀ ਜਾਇਦਾਦ ਆ ਉਹ ਹੜੱਪਣ ਨੂੰ ਫਿਰ ਰਹੇ ਆ।
ਇਹ ਗਾਲੀ ਗਲੋਚ ਕਰਕੇ ਤੇ ਉਹਦੇ ਥੱਪੜ ਮਾਰਤੇ ਮੇਰੇ ਘਰ ਵਾਲੇ ਦੇ। ਮੈਂ ਆਪਣੇ ਘਰ ਵਾਲੇ ਨੂੰ ਬਹੁਤ ਮੁਸ਼ਕਿਲ ਨਾਲ ਬਚਾਇਆ।
ਮੈਂ ਰੋਕਿਆ ਵੀ ਨਾ ਮਾਰਨਾ ਇਸ ਤਰ੍ਹਾਂ, ਉਹਨੂੰ ਪਿਆਰ ਨਾਲ ਕਹਿ ਲਾ, ਕਹਿੰਦਾ ਤੁਸੀਂ ਕੌਣ ਹੁੰਦੇ ਜੇ ਡੱਕਣ ਵਾਲੇ।
ਤੇ ਕਿਸੇ ਇੱਕ ਤੇ ਉੱਪਰ ਨਹੀਂ ਹੈ, ਇਹ ਚਾਰਾਂ ਬੇਟਿਆਂ ਦੇ ਉੱਪਰ ਉਹਨਾਂ ਨੇ ਕੰਪਲੇਂਟ ਦਿੱਤੀ ਹੈ।
ਸਿਆਣਿਆਂ ਦਾ ਕਥਨ ਹੈ ਕਿ ਜਦੋਂ ਮਾਪਿਆਂ ਦਾ ਛਾਇਆ ਸਿਰ ਦੇ ਉੱਪਰੋਂ ਅ, ਜਿਹੜਾ ਉੱਠ ਜਾਂਦਾ ਹੈ ਤੇ ਸੋ ਜੋ ਲਵਾਰਸ ਬੱਚੇ ਹੁੰਦੇ ਨੇ ਉਹਨਾਂ ਨੂੰ ਸਮਾਜ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ, ਸ਼ਰੀਕੇ ਦੇ ਵਿੱਚ ਕੋਈ ਵਿਰਲਾ ਹੀ ਇਹੋ ਜਿਹਾ ਬੱਚਾ ਹੋਊਗਾ ਜਿਹਦੀ ਕੋਈ ਬਾਂਹ ਫੜਦਾ। ਸੋ ਅਜਿਹਾ ਹੀ ਇੱਕ ਮਾਮਲਾ ਜਿਹੜਾ ਅ, ਪਿੰਡ ਜਗਤਪੁਰ ਦੀ ਹਦੂਦ 'ਚ ਰਹਿੰਦੇ ਇੱਕ ਪਰਿਵਾਰ ਤੋਂ ਸਾਹਮਣੇ ਆਇਆ, ਜਿੱਥੇ ਗੁਰਲੀਨ ਨਾਂ ਦਾ ਬੱਚਾ ਜਿਹੜਾ ਬੇਸ਼ੱਕ ਅੱਜ ਅਠਾਰਾਂ ਸਾਲ ਦਾ ਹੋ ਚੁੱਕਾ ਹੈ ਤੇ ਉਹ ਦਸਵੀਂ ਦੇ ਵਿੱਚ ਪੜ੍ਹ ਰਿਹਾ, ਪਰ ਦੱਸਦੇ ਨੇ ਕਿ ਜਦੋਂ ਇਹ ਦੋ ਮਹੀਨੇ ਦਾ ਸੀ, ਕੁੱਛੜ ਸੀ ਗੁਰਲੀਨ, ਤੇ ਉਦੋਂ ਇਸ ਦੀ ਮਾਤਾ ਦੀ ਜਿਹੜੀ ਹੈ ਉਹ ਮੌਤ ਹੋ ਜਾਂਦੀ ਹੈ, ਇਸ ਜਿਹੜੀ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਹੈ। ਤੇ ਉਸ ਤੋਂ ਬਾਅਦ ਦੋ ਹਜ਼ਾਰ ਗਿਆਰਾਂ ਦੇ ਕਰੀਬ ਇਸ ਦੇ ਪਿਤਾ ਲਖਬੀਰ ਸਿੰਘ ਦੀ ਵੀ ਮੌਤ ਹੋ ਜਾਂਦੀ ਹੈ। ਸੋ ਤਾਏ ਦੇ ਪੁੱਤਰ ਸ਼ੇਰ ਸਿੰਘ ਵੱਲੋਂ ਗੁਰਲੀਨ ਗੋ- ਗੋਪੀ ਨਾਂ ਦੇ ਬੱਚੇ ਦੀ ਜਿਹੜੀ ਹੈ ਪਾਲਣ ਪੋਸ਼ਣ ਕੀਤਾ ਜਾਂਦਾ ਤੇ ਬੇਸ਼ੱਕ ਅੱਜ ਉਹ ਬੱਚਾ ਜਿਹੜਾ ਵਾ ਅਠਾਰਾਂ ਸਾਲ ਦਾ ਹੋ ਚੁੱਕਿਆ ਤੇ ਦਸਵੀਂ ਦੇ ਵਿੱਚ ਪੜ੍ਹ ਰਿਹਾ ਹੈ। ਪਰ ਬੱਚੇ ਨੂੰ ਹੁਣ ਅਠਾਰਾਂ ਸਾਲ ਦੇ ਨੂੰ ਹੁੰਦੇ ਵੇਖ ਜੋ ਪਰਿਵਾਰ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ ਜਾਇਦਾਦ ਦੇ ਉੱਪਰ ਜੋ ਸ਼ਰੀਕੇ ਬਰਾਦਰੀ ਦੀ ਆਖਿਆ ਉਸ ਨੂੰ ਲੈ ਕੇ ਬੱਚੇ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਕਈ ਤਰ੍ਹਾਂ ਦੇ ਜਿਹੜੇ ਬੱਚੇ ਦੇ ਉੱਪਰ ਦੋਸ਼ ਲਗਾਏ ਜਾ ਰਹੇ ਨੇ। ਇਹ ਮਾਮਲਾ ਤੁਹਾਨੂੰ ਦੁਬਾਰਾ ਦੱਸ ਦਈਏ ਕਿ ਪਿੰਡ ਜਗਤਪੁਰ ਕਲਾਂ ਪੁਰਾਣਾ ਸ਼ਾਲਾ ਥਾਣਾ ਦੀ ਹਦੂਦ ਦੇ ਵਿੱਚ ਜੋ ਹੈ ਪਰਿਵਾਰ ਦੇ ਕੋਲ ਅਸੀਂ ਪਹੁੰਚੇ ਹਾਂ, ਗੱਲਬਾਤ ਕਰ ਲੈਂਦੇ ਹਾਂ। ਜਿਵੇਂ ਸ਼ੇਰ ਸਿੰਘ ਸਾਡੇ ਨਾਲ ਨੇ, ਜਿਨ੍ਹਾਂ ਵੱਲੋਂ ਗੁਰਨੀਲ ਦਾ ਦਾ ਪਾਲਣ ਪੋਸ਼ਣ ਕੀਤਾ ਗਿਆ। ਤੁਸੀਂ ਤਸਵੀਰ ਦੇ ਰਾਹੀਂ ਦੇਖ ਸਕਦੇ ਹੋ ਕਿ ਸਾਹਮਣੇ ਬੱਚਾ ਸਕੂਲ ਦੀ ਵਰਦੀ ਦੇ ਵਿੱਚ ਨਜ਼ਰ ਆ ਰਿਹਾ ਹੈ, ਜੋ ਹੁਣੇ ਸਕੂਲ ਤੋਂ ਜਿਹੜਾ ਵਾਪਸ ਆਇਆ। ਸੋ ਅ, ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ?
ਮੇਰਾ ਸ਼ੇਰ ਸਿੰਘ ਨਾਂ ਹੈ ਜੀ।
ਤੇ ਕੀ ਕੀ ਮਾਮਲਾ ਕੀ ਹੈ ਤੁਹਾਡਾ?
ਹਾਂਜੀ ਜੀ, ਮਾਮਲਾ ਇਹੀ ਜੀ, ਇਹ ਮਤਲਬ ਛੋਟੇ ਹੁੰਦਿਆਂ ਤੋਂ ਇਹਦਾ ਪਿਓ ਜਦੋਂ ਪੂਰਾ ਹੋ ਗਿਆ ਤੇ ਮੁੜ ਕੇ ਇਹਨੇ ਮਤਲਬ ਕਿਸੇ ਨੇ ਨਹੀਂ, ਚਾਚੇ ਤਾਏ ਨੇ ਹੋਰ ਨੇ ਸਾਂਭਿਆ ਜੀ ਇਹਨੇ, ਤੇ ਮੈਂ ਆਪਣੇ ਘਰ ਲੈ ਆਇਆ ਇਹਨੂੰ ਤੇ ਇਹਨੂੰ ਮਤਲਬ ਉਦੋਂ ਦਾ ਪੜ੍ਹਾਉਂਦੇ ਪਏ ਜੀ ਆਪਾਂ, ਮਤਲਬ ਅ, ਪਿਆਰ ਨਾਲ ਰੱਖਿਆ ਸੀ ਆਪਾਂ ਆਪਣੇ ਕੋਲ ਇੱਥੇ ਜੀ। ਤੇ ਹੁਣ ਇੱਕ ਤਰੀਕ ਦੀ ਗੱਲ ਆ, ਉਸ ਦਿਨ ਇੱਥੇ ਝੂਠਾ ਇਲਜ਼ਾਮ ਲਾਇਆ ਜਾ ਰਿਹਾ ਸੀ। ਉਦਣ ਇਹਨਾਂ ਇਹਨਾਂ ਨੇ ਇਹਨਾਂ ਘਰ ਸੱਦਿਆ ਪਹਿਲਾਂ ਝੂਠਾ ਇਲਜ਼ਾਮ ਲਾਉਣ ਲਾਉਣ ਕਰਕੇ, ਘਰ ਬੁਲਾ ਕੇ ਤੇ ਮੁੜ ਕੇ ਇਹਨੂੰ ਕਹਿੰਦੇ ਵੀ ਤੂੰ ਬੈਗ ਚੁੱਕ ਕੇ ਲੈ ਗਿਆ ਰਾਤ ਨੂੰ। ਰਾਤ ਨੂੰ ਮੁੜ ਕੇ ਇਹਨੂੰ ਹੱਥੀਂ ਪੈ ਗਏ, ਉਹ ਹੱਥੀਂ ਪੈ ਗਏ, ਗੁਰਨਾਮ ਸਿੰਘ ਪਿਆ ਹੱਥੀਂ ਤੇ ਨਾਲੇ ਉਹਦੇ ਮਾਸਟਰ ਦੇ ਮੁੰਡੇ ਪਏ ਜੀ, ਤੇ ਇਹਨੂੰ ਕੁੱਟਿਆ ਉਹਨਾਂ ਨੇ ਜੀ, ਤੇ ਇਹ ਮੁੜ ਕੇ ਵਾਪਸ ਆ ਗਿਆ ਇਹਨੂੰ।
ਦੋਸ਼ ਕਾਹਦੇ ਲਾਏ ਇਹਦੇ ਉੱਪਰ?
ਕਹਿੰਦੇ ਬੈਗ ਚੁੱਕ ਕੇ ਲੈ ਗਿਆ ਜੀ।
ਅੱਛਾ, ਚੋਰੀ ਦੇ ਦੋਸ਼ ਲਗਾਏ।
ਚੋਰੀ ਦੇ ਦੋਸ਼ ਲਗਾਏ ਜੀ ਤੇ ਬੈਗ ਚੁੱਕ ਕੇ ਲੈ ਗਿਆ ਜੀ। ਜਾਣੀ ਕਿ ਅਸੀਂ ਇਹ ਬੱਚਾ ਗਿਆ ਨਹੀਂ ਉਹਨਾਂ ਦੇ ਘਰ, ਆਪ ਸੱਦ ਕੇ ਲੈ ਕੇ ਗਏ, ਮੁੜ ਕੇ ਉਹਨਾਂ ਝੂਠਾ ਨਾਂ ਲਾ ਦਿੱਤਾ। ਤੇ ਹੁਣ ਮਤਲਬ ਜਿਹੜਾ ਬੀ- ਬੀ- ਬੀਬੀ ਪ੍ਰੀਤਮ ਕੌਰ ਜਿਹੜੀ ਆ, ਉਹਨੇ ਮਤਲਬ ਪਰਚਾ ਦਿੱਤਾ ਵਾ ਤੇ ਇਹਦੇ ਉੱਤੇ ਤੇ ਸਾਡੀ
ਬੀਬੀ ਪ੍ਰੀਤਮ ਕੌਰ ਉਹ ਤੁਹਾਡੇ ਕੀ ਲੱਗਦੇ ਨੇ?
ਸਾਡੀ ਮਾਤਾ ਸੀ ਜੀ ਪਹਿਲਾਂ। ਹਾਂਜੀ, ਪਰ
ਨਹੀਂ, ਜੇ ਪਹਿਲਾਂ ਮਾਤਾ ਵੀ ਤੇ ਹੁਣ ਵੀ ਤੇ ਮਾਤਾ ਦਾ ਰਿਸ਼ਤਾ ਤੁਹਾਡਾ।
ਮਾਤਾ ਦਾ ਰਿਸ਼ਤਾ ਜੀ, ਪਰ ਲੇਕਿਨ ਹੁਣ ਮਤਲਬ ਉਹ ਦੂਜੇ ਘਰ ਰਹਿ ਰਹੇ ਨੇ ਤੇ ਉਹਨਾਂ ਦੇ ਕਰਕੇ ਉਹ ਦੂਜੇ ਦੋਸ਼ ਲਏ ਨੇ, ਜਿਹਨਾਂ ਦੇ ਕਰਕੇ ਲਾਏ ਨੇ ਉਹਨਾਂ ਨੇ, ਉਹਨਾਂ ਜਾਇਦਾਦ ਦੇ ਕਰਕੇ ਲਾਏ ਦੋਸ਼ ਵੀ ਇਹਦੀ ਚਾਰ ਕਨਾਲਾਂ ਜਗ੍ਹਾ ਜਿਹੜੀ ਆ ਉਹ ਇਹਦੇ ਨਾਂ ਚੜ੍ਹ ਜਾਣੀ ਆ ਤੇ ਇਹਨੂੰ ਪਹਿਲਾਂ ਹੀ ਬਦਨਾਮ।
ਅੱਛਾ, ਚਾਰ ਕਨਾਲਾ ਜਗ੍ਹਾ ਜਿਹੜੀ ਇਹਦੇ ਅ, ਬੱਚੇ ਦੇ ਪਿਤਾ ਦੇ ਨਾਂ ਚੱਲਦੀ ਆ ਰਹੀ ਹੈ?
ਚੱਲਦੀ ਆ ਰਹੀ ਜੀ, ਪਿਤਾ ਦੇ ਨਾਂ ਹੀ ਚੱਲਦੀ ਆ ਰਹੀ ਤੇ ਗਾੜੀ ਹੁਣ ਅਠਾਰਾਂ ਸਾਲ ਤੋਂ ਬਾਅਦ ਇਹਦੇ ਨਾਂ ਚੜ੍ਹਨੀ ਹੈ ਜੀ। ਤੇ ਉਹ ਚੜ੍ਹਨ ਦੇ ਕਾਰਨ ਇਹਨਾਂ ਨੇ ਦੋਸ਼ ਲਾਏ ਜੀ ਤੇ ਪੁਲਿਸ ਨੂੰ, ਪ੍ਰਸ਼ਾਸਨ ਨੂੰ ਦੱਸਿਆ ਜੀ। ਪੁਲਿਸ ਵਾਲੇ ਆਏ ਸਾਡੇ ਘਰੇ, ਅਸੀਂ ਉਹਨਾਂ ਨੂੰ ਕਿਹਾ ਵੀ ਸਾਡੇ ਮਤਲਬ ਇੱਥੇ ਨਹੀਂ ਗਿਆ ਹੈਗੇ, ਅਸੀਂ ਉਹਨਾਂ ਦੇ ਘਰ ਨਹੀਂ ਗਏ ਬੈਗ ਚੁੱਕਣ। ਉਹਨਾਂ ਦੇ ਘਰ ਹੋਰ ਵੀ ਲੇਬਰ ਲੱਗੀ ਹੋਈ ਸੀ, ਜਿਹੜੀ ਕੰਮ ਲੱਗਾ ਹੋਇਆ ਸੀ ਜੀ ਉੱਥੇ, ਮਤਲਬ ਮਿਸਤਰੀ ਲੱਗੇ ਹੋਏ ਸੀ ਉਹਨਾਂ ਦੇ ਘਰ ਬਹੁਤ ਜਾਣੇ, ਕੋਈ ਫੱਟੇ ਸੈਟਿੰਗ ਸੁੱਟਣ ਆਇਆ ਉੱਥੇ ਤੇ ਹੋਰ ਵੀ ਬਹੁਤ ਜਾਣੇ ਆਏ। ਤੇ ਅਸੀਂ ਸਾਫ਼ ਹੀ ਉਹਨਾਂ ਨੂੰ ਕਿਹਾ ਵੀ ਅਸੀਂ ਨਹੀਂ ਇਹ ਇਹ ਬੈਗ ਚੁੱਕਿਆ ਹੈਗਾ। ਚਲੋ ਨਾਲੇ ਇਹਦੇ ਹੱਥੀਂ ਪੈ ਗਏ ਉਹ, ਨਾਲੇ ਉਹਨੂੰ ਕੁੱਟਿਆ ਇਹਨੂੰ ਉਹਨਾਂ ਨੇ। ਤੇ
ਕਿੰਨੇ ਕਿੰਨੇ ਮਾਰ ਕਟਾਈ ਕਿੰਨੇ ਕਿੰਨੇ ਕੀਤੀ ਹੈ?
ਗੁਰਨਾਮ ਸਿੰਘ ਤੇ ਮਾਸਟਰ ਦੇ ਮੁੰਡੇ ਜੀ।
ਮਾਸਟਰ ਦਾ ਨਾਮ ਦੱਸੋ ਨਾ ਕੀ ਹੈ?
ਰਾਜ ਸਿੰਘ ਜੀ, ਰਾਜ ਸਿੰਘ ਦੇ ਮੁੰਡੇ ਜੀ।
ਅੱਛਾ, ਉਹਦੇ ਬੇਟੇ ਨੇ ਮਾਰ ਕਟਾਈ ਕੀਤੀ।
ਹਾਂਜੀ, ਬੇਟੇ ਨੇ ਕੀਤੀ ਜੀ ਤੇ ਨਾਲੇ ਗੁਰਨਾਮ ਸਿੰਘ ਨੇ ਕੀਤੀ ਜੀ। ਤੇ ਗੁਰਨਾਮ ਸਿੰਘ ਦੇ ਨਾਲ ਹੋਰ ਵੀ ਨੌ ਜਾਣੇ ਹੈਗੇ ਸੀ ਜੀ ਨਾਲ ਉਹਦੇ ਨਾਲ ਮਿਸਤਰੀ ਜਿਹੜੇ ਲੱਗੇ ਹੋਏ ਸੀ ਉਹ ਵੀ ਨਾਲ ਨੇ ਜੀ।
ਤੇ ਕੀ ਪੁਲਿਸ ਵੱਲੋਂ ਕੀ ਤੁਹਾਨੂੰ ਕੋਈ ਪਰੇਸ਼ਾਨੀ ਦਿੱਤੀ ਜਾ ਰਹੀ ਹੈ?
ਪੁਲਿਸ ਵਾਲਿਆਂ ਸੱਦਿਆ ਸਾਨੂੰ ਦੋ ਵਾਰੀ, ਮੈਂ ਗਿਆ ਉਹਨਾਂ ਕੋਲ, ਮੈਂ ਇਹੀ ਕਿਹਾ, ਮੈਂ ਕਿਹਾ ਪੁਲਿਸ ਵਾਲਿਆਂ ਨੂੰ ਕਿਹਾ, ਮੈਂ ਕਿਹਾ ਆਪਾਂ ਨਹੀਂ ਹੈ ਇਹ ਬੱਚਾ ਲਾਵਾਰਸ ਆ, ਮਤਲਬ ਇਹ ਬੱਚੇ ਨਹੀਂ ਗਿਆ ਉਹਨਾਂ ਦੇ ਘਰ, ਨਾ ਚੋਰੀ ਕੀਤੀ ਇਹਨੂੰ, ਤੇ ਇਹਨੂੰ ਇਨਸਾਫ ਦਿਵਾਇਆ ਜਾਏ ਤੇ ਸਾਡੇ ਤੋਂ ਝੂਠਾ ਜਿਹਾ ਇਲਜ਼ਾਮ ਹਟਾਇਆ ਜਾਏ ਤੇ ਇਹਦੀ ਮਦਦ ਸਹਾਇਤਾ ਕੀਤੀ ਜਾਏ ਬੱਚੇ ਦੀ। ਅਸੀਂ ਇਹੋ ਹੀ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਇਹਦੀ
ਨਹੀਂ, ਪੁਲਿਸ ਵੱਲੋਂ ਹਾਲ ਦੀ ਘੜੀ ਜਿਵੇਂ ਦੋ ਤਿੰਨ ਦਿਨ ਪਹਿਲਾਂ ਦਾ ਮਾਮਲਾ ਹੋ ਗਿਆ, ਕੋਈ ਕਾਰਵਾਈ ਤੇ ਨਹੀਂ ਕੀਤੀ ਗਈ ਨਾ, ਪੁੱਛਗਿੱਛ ਹੀ ਕੀਤੀ ਜਾ ਰਹੀ ਹੈ। ਚਲੋ ਪੁੱਛਗਿੱਛ ਕਰਨ ਦਾ ਕੋਈ ਕੰਪਲੇਂਟ ਜਾਂਦੀ ਤੇ ਉਹਨਾਂ ਦਾ ਫਰਜ਼ ਵੀ ਬਣਦਾ।
ਹਾਂਜੀ ਹਾਂਜੀ, ਫਰਜ਼ ਬਣਦਾ ਜੀ। ਆਪਾਂ ਇਨਸਾਫ ਦੱਸਿਆ ਜੀ ਉਹਨਾਂ ਨੂੰ ਕਿ ਅਸੀਂ ਕਿਹਾ ਵੀ ਤੁਸੀਂ ਚੈੱਕ ਕਰ ਲਓ ਆ ਕੇ, ਮਤਲਬ ਤਲਾਸ਼ੀ ਲੈ ਲਓ, ਜਿੱਦਾਂ ਵੀ ਤੁਹਾਡੀ ਮਤਲਬ ਹੈ ਤੁਸੀਂ ਕਰ ਲਓ, ਕਾਹੜੀ ਕਰ ਲਓ।
ਠੀਕ ਹੈ, ਸੋ ਆਪਾਂ ਅਸੀਂ ਬੱਚੇ ਦੇ ਨਾਲ ਵੀ ਗੱਲਬਾਤ ਕਰਨ ਦੀ ਅ, ਕੋਸ਼ਿਸ਼ ਕਰਾਂਗੇ। ਹਾਂ ਗੁਰਲੀਨ ਬੇਟਾ, ਕੀ ਮਾਮਲਾ ਹੋਇਆ ਸੀ?
ਸਰ, ਇਹਨਾਂ ਨੇ ਮੈਨੂੰ ਕੁੱਟਿਆ ਸੀ, ਰਾਤ ਦੀ ਗੱਲ ਹੋਣੀ ਛੇ ਕੁ ਵਜੇ ਦੀ।
ਠੀਕ ਹੈ ਜੀ।
ਹਾਂਜੀ, ਇਹਨਾਂ ਨੇ ਮੈਨੂੰ ਕੁੱਟਿਆ ਸੀ ਬਾਹਰ ਵੀ ਝੂਠਾ ਨਾਂ ਲਾਇਆ ਮੇਰੇ ਤੇ ਚੋਰੀ ਦਾ।
ਠੀਕ ਹੈ ਜੀ। ਤੇ ਹੁਣ ਪੁਲਿਸ ਵੱਲੋਂ ਕੀ ਕੋਈ ਤੰਗ ਪਰੇਸ਼ਾਨ ਤਾਂ ਨਹੀਂ ਕੀਤਾ?
ਨਹੀਂ ਨਹੀਂ, ਪੁੱਛਗਿੱਛ ਕੀਤੀ ਜਾ ਰਹੀ ਹੈ।
ਸੋ ਹੋਰ ਮੈਂ ਆਪਣਾ ਸਮਚੇ ਸ਼ੇਰ ਸਿੰਘ ਦੇ ਵਾਈਫ ਨੇ ਸਾਡੇ ਨਾਲ, ਅ, ਤੁਸੀਂ ਵੀ ਇਸ ਮਾਮਲੇ ਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ ਭਾਜੀ, ਅਸੀਂ ਇਹੀ ਕਹਿਣਾ ਚਾਹੁੰਦੇ, ਪਹਿਲਾਂ ਇਹਨਾਂ ਨੇ ਬੱਚੇ ਨੂੰ ਸੱਦਿਆ ਤੇ ਸੱਦ ਕੇ ਕੁੱਟਿਆ ਤੇ ਹੁਣ ਝੂਠੇ ਉੱਤੇ ਦੋਸ਼ ਲਾ ਰਹੇ, ਕਿਉਂਕਿ ਉਹ ਇਹਨਾਂ ਇਹਦੀ ਜ਼ਮੀਨ ਜਿਹੜੀ ਜਾਇਦਾਦ ਆ ਉਹ ਹੜੱਪਣ ਨੂੰ ਫਿਰ ਰਹੇ ਆ। ਸੋਚਦੇ ਵੀ ਬੱਚੇ ਤੇ ਝੂਠੇ ਇਲਜ਼ਾਮ ਲਾ ਕੇ ਤੇ ਉਹਦੀ ਜਾਇਦਾਦ ਹੜੱਪ ਲਈਏ ਤੇ ਬੱਚੇ ਨੂੰ ਜੇਲ੍ਹ ਵਿੱਚ ਸੁੱਟ ਦਈਏ। ਉੱਤੇ ਝੂਠਾ ਕੇਸ ਪਾ ਰਹੇ ਆ। ਸਾਰਾ ਮਾਮਲਾ ਜਾਇਦਾਦ ਦਾ ਆ, ਇਹ ਜਾਇਦਾਦ ਹੜੱਪਣੀ ਚਾਹੁੰਦੇ ਆ, ਇਸ ਕਰਕੇ ਬੱਚੇ ਨੂੰ ਝੂਠਾ ਇਲਜ਼ਾਮ ਲਾ ਕੇ ਫਸਾ ਰਹੇ ਆ। ਤੇ ਰਾਜ ਸਿੰਘ ਦੀ ਫੈਮਿਲੀ, ਪਤਨੀ ਉਹਦੀ ਰਾਜਵੀਰ ਕੌਰ, ਉਹਦਾ ਬੇਟਾ ਜਸ਼ਨਦੀਪ ਸਿੰਘ, ਤੇ ਰਾਜ ਤੇ ਗੁਰਨਾਮ ਸਿੰਘ, ਇਹਨਾਂ ਚਾਰਾਂ ਨੇ ਰਲ ਕੇ ਤੇ ਪੰਜਾਂ ਨੇ ਰਲ ਕੇ ਇਹਨੂੰ ਕੁੱਟਿਆ ਤੇ ਫਿਰ ਇਹ 'ਤੇ ਝੂਠਾ ਇਲਜ਼ਾਮ ਲਾਤਾ। ਇਹ ਸਾਰੇ ਦੋਸ਼ ਝੂਠੇ ਲਾ ਰਹੇ ਆ ਤੇ ਬੱਚੇ ਨੂੰ ਫਸਾਉਣ ਦੀ ਕੋਸ਼ਿਸ਼ ਕਰ ਰਹੇ ਵੀ ਸਾਨੂੰ ਜਾਇਦਾਦ ਮਿਲ ਜੇ। ਮੇਨ ਗੱਲ ਜਾਇਦਾਦ ਦੀ ਸਰ, ਵੀ ਜਾਇਦਾਦ ਸਾਨੂੰ ਮਿਲ ਜਾਏ, ਅਸੀਂ ਜਾਇਦਾਦ ਹੜੱਪਣੀ ਆ ਬੱਚੇ ਦੀ। ਤੇ ਪਹਿਲਾਂ ਪਿਓ ਨਾਲ ਵੀ ਹੇਰਾਫੇਰੀ ਕਰਕੇ ਉਹਨੂੰ ਇਹਨਾਂ ਨੇ ਬੇਈਮਾਨੀ ਨਾਲ ਮਾਰਤਾ ਤੇ ਹੁਣ ਬੱਚੇ ਨੂੰ ਬੱਚੇ ਦੀ ਵਾਰੀ ਆ ਗਈ ਤੇ ਬੱਚੇ ਨੂੰ ਬੱਚੇ ਦੇ ਦੁਆਲੇ ਹੋ ਗਏ ਤੇ ਬੱਚੇ ਦੇ ਝੂਠੇ ਦੋਸ਼ ਲਾ ਕੇ ਤੇ ਉਹਦੀ ਜਾਇਦਾਦ ਹੜੱਪਣਾ ਚਾਹੁੰਦੇ।
ਸੋ ਬੱਚੇ ਦੀ ਜਾਇਦਾਦ ਜਿਹੜੀ ਹੈ, ਇਸ ਮਾਸੂਮ ਬੱਚੇ ਦੀ ਗੁਰਲੀਨ ਦੀ ਹੜੱਪਣ ਦੇ ਜਿਹੜੇ ਦੋਸ਼ ਲਗਾਏ ਜਾ ਰਹੇ ਨੇ, ਗੰਭੀਰ ਦੋਸ਼ ਲਗਾਏ ਜਾ ਰਹੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਜਿਹੜੇ ਇਹ ਮਾਪਿਆਂ ਦੇ ਤੋਂ ਬਿਨਾਂ ਲਵਾਰਸ ਅਜਿਹੇ ਬੱਚੇ ਹੁੰਦੇ ਨੇ, ਕਈ ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀਆਂ ਉਹ ਇਹਨਾਂ ਦੀ ਸੇਵਾ ਵਾਸਤੇ ਜਿਹੜੀਆਂ ਨੇ ਅੱਗੇ ਆਉਂਦੀਆਂ ਨੇ, ਪਰ ਇੱਥੇ ਉਲਟਾ ਮਾਮਲਾ ਸਾਹਮਣੇ ਆਇਆ ਕਿ ਇੱਕ ਪਾਸੇ ਤਰਸ ਦੇ ਵਿਹਾਪ ਦੇ ਉੱਪਰ ਤਾਏ ਦੇ ਪੁੱਤਰ ਵੱਲੋਂ ਇਸ ਬੱਚੇ ਦੀ ਪਾਲਣ ਪੋਸ਼ਣ ਕੀਤੀ ਜਾ ਰਹੀ ਹੈ, ਉਹਨੂੰ ਪੜ੍ਹਾਇਆ ਜਾ ਰਿਹਾ, ਤੇ ਦੂਜੇ ਪਾਸੇ ਜੇ ਵੇਖਿਆ ਜਾਵੇ ਤੇ ਸ਼ਰੀਕੇ ਵੱਲੋਂ ਦੱਸਿਆ ਜਾ ਰਿਹਾ, ਜੋ ਦੋਸ਼ ਲਗਾਏ ਜਾ ਰਹੇ ਨੇ ਪਰਿਵਾਰ ਵੱਲੋਂ ਕਿ ਉਹਨਾਂ ਉਹਦੀ ਬੱਚੇ ਦੀ ਜਿਹੜੀ ਤਿੰਨ ਚਾਰ ਕਨਾਲ ਦੇ ਕਰੀਬ ਜਾਇਦਾਦ ਆ ਜਿਹੜੀ ਪਿਓ ਦੇ ਨਾਂ ਆਟੋਮੈਟਿਕ ਅਠਾਰਾਂ ਸਾਲ ਤੋਂ ਬਾਅਦ ਇਹਦੇ ਨਾਂ ਚੜ੍ਹ ਜਾਣੀ ਹੈ, ਤੇ ਉਸ ਤੇ ਉਹਨਾਂ ਦੀ ਅੱਖ ਹੈ ਤੇ ਉਸ ਨੂੰ ਲਾ ਕੇ ਲੈ ਕੇ ਬੇਬੁਨਿਆਦ ਝੂਠੇ ਦੋਸ਼ ਲਗਾ ਕੇ ਜਿਹੜਾ ਬੱਚੇ ਨੂੰ ਅੰਡਰ ਪ੍ਰੈਸ਼ਰ ਕਰਨ ਵਾਸਤੇ ਪਰਚਿਆਂ ਦੀ ਜਿਹੜੀ ਹੈ ਕਾਰਵਾਈ ਕਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਆਓ ਇਹਨਾਂ ਲੱਗੇ ਦੋਸ਼ਾਂ ਸੰਬੰਧੀ ਹੁਣ ਦੂਸਰੀ ਧਿਰ ਦੇ ਨਾਲ, ਦੂਸਰੇ ਪਰਿਵਾਰ ਦੇ ਨਾਲ, ਜਿਨ੍ਹਾਂ ਜਿਸ ਪਰਿਵਾਰ ਦੇ ਉੱਪਰ ਜਿਵੇਂ ਇਹਨੂੰ ਦੱਸਿਆ ਕਿ ਮਾਤਾ ਪ੍ਰੀਤਮ ਕੌਰ ਜਾਂ ਜੋ ਮਾਸਟਰ ਰਾਜ ਆ ਉਹਨਾਂ ਦੇ ਬੱਚੇ ਜਾਂ ਗੁਰਨਾਮ ਸਿੰਘ, ਉਹਨਾਂ ਦੇ ਕਿਸੇ ਪਰਿਵਾਰ ਦੇ ਮੈਂਬਰ ਦੇ ਨਾਲ ਗੱਲਬਾਤ ਕਰ ਲੈਂਦੇ। ਸੋ ਬੱਚੇ ਗੁਰਲੀਨ ਦੀ ਮਾਰਕਟਾਈ ਦੇ ਲੱਗੇ ਦੋਸ਼ਾਂ ਦੇ ਸੰਬੰਧੀ ਜੋ ਗੁਰਨਾਮ ਸਿੰਘ ਆ, ਉਹਨਾਂ ਦੀ ਪਤਨੀ ਹੈ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਭੈਣ ਜੀ, ਤੁਸੀਂ ਗੁਰਨਾਮ ਸਿੰਘ ਦੇ ਘਰੋਂ ਪਤਨੀ ਉਹਨਾਂ ਦੀ?
ਹਾਂਜੀ ਸਰ।
ਤੇ ਆ ਗੁਰਲੀਨ ਬੱਚੇ ਦੀ ਮਾਰਕਟਾਈ ਦੇ ਦੋਸ਼ ਲੱਗੇ ਨੇ, ਜਾਇਦਾਦ ਦੇ ਕਹਿੰਦੇ ਅੱਖ ਜਾਇਦਾਦ ਦੇ ਉੱਤੇ ਰੱਖੀ ਜਾ ਰਹੀ ਸ਼ਰੀਕੇ ਵੱਲੋਂ ਤੇ ਬੱਚੇ ਤੋਂ ਇਸ ਕਰਕੇ ਦੋਸ਼ ਲਾਏ ਜਾ ਰਹੇ ਨੇ ਮਾਰਕਟਾਈ ਕੀਤੀ।
ਸਰ ਜੀ, ਜਾਇਦਾਦ ਤੇ ਹੁਣ ਕੁਝ ਨਹੀਂ, ਜਦੋਂ ਦਾ ਸਾਡਾ ਚਾਚਾ ਸਹੁਰਾ ਬਲਬੀਰ ਸਿੰਘ ਮਰ ਚੁੱਕੇ ਨੇ ਤੇ ਉਹਦੇ ਬਾਅਦ ਚ ਸਾਡੇ ਘਰ ਵਾਲਿਆਂ ਨੇ ਸਹਿਮਤੀ ਨਾਲ ਸ਼ੇਰ ਸਿੰਘ ਨੂੰ ਬੱਚਾ ਦੇਤਾ ਸੀ। ਇਹਦਾ ਹਿੱਸਾ ਵੀ ਕੱਢ ਕੱਢ ਕੇ ਦੇਤਾ ਹੈ, ਇਹਦੇ ਕੋਲ ਆ ਸ਼ੇਰ ਸਿੰਘ ਕੋ ਪੈਸਾ ਧੇਲਾ ਵੀ ਉਹਦਾ ਸ਼ੇਰ ਸਿੰਘ ਕੋਲ ਆ। ਜੋ ਸਾਡੇ ਕੋਲ ਜਿੰਦੇ ਜੀ ਉਹ ਸਾਨੂੰ ਥਾਂ ਥੀਤਾ ਦੇ ਕੇ ਗਿਆ, ਅਸੀਂ ਉੱਥੇ ਬੈਠੇ।
ਮੁੱਕਦੀ ਗੱਲ ਕਿ ਮਾਰਕਟਾਈ ਦੇ ਦੋਸ਼ ਲੱਗੇ ਆ, ਕੀ ਮਾਰਕਟਾਈ ਤੁਹਾਡੇ ਪਰਿਵਾਰ ਵੱਲੋਂ ਕੀਤੀ ਗਈ ਹੈ? ਗੱਲ ਇੰਨੀ ਹੈ।
ਮਾਰਕਟਾਈ ਇਹ ਆ ਵੀ ਥੈਲਾ ਮਾਤਾ ਦਾ ਮੇਰੇ ਘਰੋਂ ਚੋਰੀ ਹੋਇਆ ਆ ਤੇ ਉਹਦੇ ਬਾਵਜੂਦ ਮੇਰੇ ਘਰ ਵਾਲੇ ਨੇ ਜੇ ਪੁੱਛਿਆ ਆ ਵੀ ਗੋਪੀ ਤੂੰ ਪੁੱਤ ਜੇ ਥੈਲਾ ਚੁੱਕਿਆ ਆ ਤੇ ਉਹਦੇ ਕਾਗਜ਼ ਦੇ ਦਿਓ, ਪੈਸੇ ਰੱਖ ਲਓ, ਤੇ ਇਹ ਗਾਲੀ ਗਲੋਚ ਕਰਕੇ ਤੇ ਉਹਦੇ ਥੱਪੜ ਮਾਰ ਤੇ ਮੇਰੇ ਘਰ ਵਾਲੇ ਦੇ। ਮੈਂ ਆਪਣੇ ਘਰ ਵਾਲੇ ਨੂੰ ਬਹੁਤ ਮੁਸ਼ਕਲ ਨਾਲ ਬਚਾਇਆ, ਇਹ ਸ਼ੇਰ ਸਿੰਘ ਨੇ ਵੀ।
ਤੁਸੀਂ ਕਹਿਣ ਦਾ ਮਤਲਬ ਵੀ ਆਪਣੇ ਘਰ ਵਾਲੇ ਨੂੰ ਬਹੁਤ ਮੁਸ਼ਕਲ ਨਾਲ ਬਚਾਇਆ। ਇਹਨਾਂ ਤੋਂ ਇਲਾਵਾ ਜਿਵੇਂ ਮਾਸਟਰ ਰਾਜ ਦੇ ਬੱਚਿਆਂ ਤੇ ਦੋਸ਼ ਲੱਗੇ ਸੀ ਭੈਣ ਜੀ ਤੁਹਾਡੇ ਬੱਚਿਆਂ ਤੇ ਕਿ ਉਹਨਾਂ ਵੱਲੋਂ ਵੀ ਮਾਰਕਟਾਈ ਕੀਤੀ ਗਈ, ਕੀ ਸਹੀ ਆ?
ਨਹੀਂ, ਗਲਤ, ਝੂਠੇ ਦੋਸ਼ ਆ। ਛਡਾਉਣ ਵਿੱਚ ਹੀ ਕਹਿੰਦੇ ਵੀ ਇਹਨਾਂ ਨੇ ਮਾਰ ਕਟਾਈ ਕੀਤੀ, ਝੂਠੇ ਇਹ ਦੋਸ਼ ਲਾਏ ਆ।
ਚਲੋ ਇਹ ਤਾਂ ਛੋਟੀਆਂ ਛੋਟੀਆਂ ਗੱਲਾਂ ਘਰਾਂ ਦੇ ਵਿੱਚ ਆਮ ਹੀ ਹੋ ਜਾਂਦੀਆਂ ਨੇ ਲੜਾਈਆਂ, ਪਰ ਇਹਦੇ 'ਚ ਵੱਡੀ ਗੱਲ ਇਹ ਹੈ ਕਿ ਬੱਚੇ ਦਾ ਮਾਂ ਪਿਓ ਜਿਹੜਾ ਸਿਰ ਤੇ ਸਿਰ ਉੱਪਰ ਨਹੀਂ ਹੈਗਾ, ਉਹ ਸ਼ੇਰ ਸਿੰਘ ਵੱਲੋਂ ਜਿਹਦੇ ਵੱਲੋਂ ਪਾਲਿਆ ਜਾ ਰਿਹਾ ਵਾ, ਤੇ ਜਾਂ ਬੱਚੇ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ ਮੇਰੇ ਪਿਤਾ ਦੀ ਜਿਹੜੀ ਤਿੰਨ ਚਾਰ ਨਾਲਾਂ ਦੇ ਕਰੀਬ ਜਾਇਦਾਦ ਆ ਉੱਤੇ ਅੱਖ ਸ਼ਰੀਕੇ ਦੀ ਤਾਨ ਮਾਰਕਟਾਈ ਕੀਤੀ।
ਕੋਈ ਜਾਇਦਾਦ।
ਤਾਂ ਦੋਸ਼ ਲਾਏ ਜਾ ਰਹੇ ਚੋਰੀ
ਕੋਈ ਅੱਖ ਨਹੀਂ ਆ, ਜੋ ਵੀ ਜਿਉਂਦਿਆਂ ਸਾਨੂੰ ਦੇ ਗਿਆ ਉਹੀ ਆ। ਉਹ ਬਾਪੂ ਜਿਉਂਦਿਆਂ ਦੇ ਕੇ ਗਿਆ ਜਿਹੜਾ ਦੋ ਦੋ ਮਰਲੇ ਸਾਡੇ ਕੋਲ ਜਗ੍ਹਾ ਹੈ ਦੋ ਚਾਰ।
ਠੀਕ ਹੈ, ਠੀਕ ਹੈ।
ਹਾਂ, ਕੋਈ ਜਾਇਦਾਦ ਤੇ ਹੱਕ ਨਹੀਂ, ਸਾਡੀ ਅੱਖ ਨਹੀਂ। ਤੇ ਜਿਹੜਾ ਇਹਦੇ ਹੀ ਹਿੱਸਾ ਸੀ, ਚਾਰਾਂ ਭਰਾਵਾਂ ਨੇ, ਪੰਜਾਂ ਨੇ ਰਜਾਬੰਦੀ ਨਾਲ ਵੀ ਜੋ ਵੀ ਥਾਂ ਥੱਥਾ ਸੀ ਵੰਡਿਆ ਆ, ਤੇ ਪਹਿਲਾਂ ਦੇ ਜਿਉਂਦਿਆਂ ਦੇ ਪਾਏ ਹੋਏ ਕਮਰੇ।
ਅੱਛਾ ਜੀ। ਅੱਛਾ, ਪਹਿਲਾਂ ਦੇ ਪਏ ਹੋਏ।
ਹਾਂ, ਜਿਉਂਦਿਆਂ ਦੇ ਦਿੱਤੇ ਉਹਨੇ।
ਅੱਛਾ, ਮਾਰ ਕੁਟਾਈ ਦੇ ਦੋਸ਼ ਜਿਹੜੇ ਉਹ ਅ, ਗਲਤ ਨੇ?
ਇਹ ਗਲਤ ਆ, ਇਹ ਆਪ ਹੀ ਇਹਨਾਂ ਨੇ ਦੱਸਿਆ ਤਾਂ ਹੈ ਮੈਂ ਭਾ- ਭਾਜੀ ਤੁਹਾਨੂੰ ਵੀ ਇਹਨਾਂ ਨੇ ਆਪ ਡੇ ਹੀ ਮਾਰ ਕੁੱਟਣ, ਤੇ ਅਸੀਂ ਇਹੋ ਗੱਲੋਂ ਕਿਹਾ ਵੀ ਇਹਨੂੰ ਸਿਆਣਾ
ਨਹੀਂ ਨਹੀਂ, ਆਪ ਹੀ ਮਾਰ ਕੁਟਾਈ ਕਰ ਰਹੇ ਸੀ ਇਹਦੀ?
ਆਪ ਪਹਿਲਾਂ ਕਰ ਰਹੇ ਸੀ, ਡੱਕਣ ਵਿੱਚ ਹੀ ਸਾਨੂੰ ਫਸਾ।
ਪਰ ਉਹ ਪਾਲਣ ਪੋਸ਼ਣ ਵੀ ਬੱਚੇ ਦਾ ਉਹੀ ਕਰ ਰਹੇ ਨੇ, ਉਹ ਕਿਵੇਂ ਮਾਰ ਕੁਟਾਈ ਆਪ ਹੀ ਕਰ ਰਹੇ ਸੀ?
ਤੁਸੀਂ ਹੁਣ ਸਰ ਇੱਥੇ ਦੇਖਦੇ ਨਹੀਂ, ਜਿਹੜਾ ਦੇਖਦਾ ਹੋਵੇ ਉਹਨੇ ਤੇ ਡੱਕਣਾ ਹੀ ਆ ਨਾ ਲਾਗੇ ਅੱਖੀ ਹਾਂ, ਜਿਹੜਾ ਲਾਗੇ ਰਹਿੰਦਾ ਉਹਨੇ ਸਭ ਕੁਝ।
ਹਾਂ, ਤੁਸੀਂ ਲਾਗੇ ਰਹਿੰਦੇ ਹੋ। ਅੱਛਾ, ਬੱਚੇ ਦੀ ਮਾਰ ਕੁਟਾਈ ਕਰ ਰਹੇ ਸੀ ਤੇ ਤੁਸੀਂ ਰੋਕਣ ਦੀ ਕੋਸ਼ਿਸ਼ ਕੀਤੀ?
ਹਾਂ, ਰੋਕਿਆ ਵੀ ਨਾ ਮਾਰਨਾ ਇਸ ਤਰ੍ਹਾਂ, ਉਹਨੂੰ ਪਿਆਰ ਨਾਲ ਕਹਿ ਲਾ, ਤੇ ਆਂਦਾ ਤੁਸੀਂ ਕੌਣ ਹੁੰਦੇ ਜੋ ਡੱਕਣ ਵਾਲੇ? ਹਾਂ, ਤੁਸੀਂ ਕੌਣ ਹੁੰਦੇ ਜੋ ਡੱਕਣ ਵਾਲੇ?
ਅੱਛਾ ਜੀ।
ਮੈਂ ਮਾਰਦਾ ਭਾਵੇਂ ਜੋ ਮਰਜ਼ੀ ਕਰਦਾ।
ਸੋ ਇਹ ਭੈਣ ਜੀ ਵੱਲੋਂ ਜਿਹੜੇ ਮਾਸਟਰ ਰਾਜ ਉਹਨਾਂ ਦੇ ਪਰਿਵਾਰ ਵੱਲੋਂ ਜਾਂ ਗੁਰਨਾਮ ਸਿੰਘ ਦੇ ਪਰਿਵਾਰ ਵੱਲੋਂ ਜੋ ਉਲਟਾ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਸਗੋਂ ਸ਼ੇਰ ਸਿੰਘ ਦੇ ਪਰਿਵਾਰ ਵੱਲੋਂ ਇਹਨਾਂ ਵੱਲੋਂ ਬੱਚੇ ਦੀ ਜਿਹੜੀ ਆ ਬੇਰਹਿਮੀ ਨਾਲ ਮਾਰਕਟਾਈ ਕੀਤੀ ਜਾਂਦੀ ਸੀ ਜਾ ਰਹੀ ਸੀ ਤੇ ਜਿਹਦਾ ਕਰਕੇ ਸਾਡੇ ਵੱਲੋਂ ਡੱਕਿਆ ਗਿਆ। ਸੋ ਜੋ ਦੋਸ਼ ਲਾਏ ਨੇ ਮਾਰਕਟਾਈ ਦੇ, ਉਹਨਾਂ ਨੂੰ ਬੇਬੁਨਿਆਦ ਦੱਸਦਿਆਂ ਉਹਨਾਂ ਨੇ ਦੋਸ਼ਾਂ ਨੂੰ ਉਹ ਸਿਰੇ ਤੋਂ ਨਕਾਰਿਆ। ਹੁਣ ਇਸ ਤੋਂ ਇਲਾਵਾ ਜੋ ਥਾਣਾ ਮੁਖੀ ਨੇ ਐਸਐਚਓ ਕ੍ਰਿਸ਼ਮਾ, ਅ, ਉਹਨਾਂ ਦਾ ਵੀ ਆਪਾਂ ਜੋ ਪੱਖ ਲੈਣ ਦੀ ਕੋਸ਼ਿਸ਼ ਕਰਾਂਗੇ। ਆਓ ਗੱਲਬਾਤ ਕਰਦੇ ਹਾਂ ਥਾਣਾ ਪੁਰਾਣਾ ਸ਼ਾਲਾ ਦੇ ਮੁਖੀ ਕ੍ਰਿਸ਼ਮਾ ਦੇ ਨਾਲ। ਸੋ ਪਿੰਡ ਜਗਤਪੁਰ ਕਲਾਂ ਨਾਲ ਸੰਬੰਧਿਤ ਮਾਤਾ ਪ੍ਰੀਤਮ ਕੌਰ ਵੱਲੋਂ ਜੋ ਦਰਖਾਸਤ ਦਿੱਤੀ ਗਈ ਹੈ, ਜੋ ਸ਼ਿਕਾਇਤ ਕੀਤੀ ਗਈ ਹੈ, ਬੱਚੇ ਗੁਰਲੀਨ ਦੇ ਸਬੰਧ 'ਚ ਦੋਸ਼ ਲਗਾਏ ਗਏ ਨੇ ਚੋਰੀ ਦੇ ਜਾਂ ਮਾਰ ਕਟਾਈ ਦੇ ਪਰਿਵਾਰ ਵੱਲੋਂ ਦੋਸ਼ ਨੇ, ਉਸ ਸਬੰਧ 'ਚ ਥਾਣਾ ਮੁਖੀ ਕ੍ਰਿਸ਼- ਕ੍ਰਿਸ਼ਮਾ ਜੀ ਕੋਲ ਪੁੱਜੇ ਹਾਂ। ਮੈਡਮ, ਤੁਹਾਡੇ ਕੋਲ ਕੰਪਲੇਂਟ ਆਈ ਹੈ ਪ੍ਰੀਤਮ ਕੌਰ ਔਰਤ ਦੇ ਨਾਂ ਤੋਂ, ਇੱਕ ਗੁਰਲੀਨ ਬੱਚੇ ਤੇ ਦੋਸ਼ ਲੱਗੇ ਨੇ।
ਅ, ਹਾਂਜੀ, ਪ੍ਰੀਤਮ ਕੌਰ ਮਾਤਾ ਜੀ ਨੇ ਦਿੱਤੀ ਸੀਗੀ ਕੰਪਲੇਂਟ ਸਾਨੂੰ। ਉਹਨਾਂ ਨੇ ਪਾਰਟਿਕੂਲਰਲੀ ਕਿਸੇ ਇੱਕ ਤੇ ਨਹੀਂ ਲਗਾਏ ਹੈਗੇ।
ਹਾਂਜੀ।
ਉਹਨਾਂ ਦਾ ਕਹਿਣ ਦਾ ਮਤਲਬ ਸੀਗਾ ਵੀ ਉਹਨਾਂ ਦੇ ਡਾਕੂਮੈਂਟ ਸੀਗੇ ਕੁਝ ਇੱਕ ਬੈਗ ਜਿਹਦੇ ਵਿੱਚ ਤੇ ਨਾਲ ਕੁਝ ਕੈਸ਼ ਸੀਗਾ।
ਜੀ, ਜੀ।
ਉਹਨਾਂ ਨੇ ਘਰ ਦੇ ਵਿੱਚ ਹੀ ਰੱਖਿਆ ਹੋਇਆ ਸੀ ਤੇ ਉਹ ਮਿਸਪਲੇਸ ਹੋ ਗਿਆ ਆ।
ਜੀ, ਜੀ।
ਉਹ ਹੁਣ ਉਹਨਾਂ ਨੂੰ ਸ਼ੱਕ ਆ ਵੀ ਇਹ ਸ਼ਾਇਦ ਇਹਨਾਂ ਦੇ ਜਿਹੜੇ ਬੇ- ਬੇਟੇ ਆ, ਚਾਰ ਬੇਟੇ ਆ I guess, ਚਾਰਾਂ ਬੇਟਿਆਂ ਦੇ ਵਿੱਚੋਂ ਸ਼ਾਇਦ ਕਿਸੇ ਨੇ ਸ਼ਰਾਰਤ ਪੱਖੋਂ ਉਹਨੂੰ ਅੱਗੇ ਪਿੱਛੇ ਕਰ ਦਿੱਤਾ।
ਜੀ।
ਤੇ ਕਿਸੇ ਇੱਕ ਤੇ ਉੱਪਰ ਨਹੀਂ ਹੈ, ਇਹ ਚਾਰਾਂ ਬੇਟਿਆਂ ਦੇ ਉੱਪਰ ਉਹਨਾਂ ਨੇ ਕੰਪਲੇਂਟ ਦਿੱਤੀ ਹੈ।
ਇਹ ਜਿਹੜੀ ਚਾਰ ਬੇਟਿਆਂ ਦੇ ਉੱਪਰ ਕੰਪਲੇਂਟ ਦਿੱਤੀ ਹੋਈ ਨਾ, ਜੇ ਵੱਖ-ਵੱਖ ਚਾਰ ਜਣੇ, ਇਹਨਾਂ ਦੇ ਵਿੱਚ ਇੱਕ ਨਾ ਤੁਹਾਡੇ ਧਿਆਨ 'ਚ ਲਿਆ ਦੀ ਕਿ ਬੱਚਾ ਗੁਰਲੀਨ ਹੈਗਾ ਤੇ ਉਹਦੇ ਮਾਪਿਓ ਨਹੀਂ ਹੈਗੇ ਤੇ ਉਹਦੀ ਮਾਰਕਟਾਈ ਦੇ ਵੀ ਦੋਸ਼ ਸਾਹਮਣੇ ਆਏ ਨੇ ਕਿ ਘਰ ਦੇ ਵਿੱਚ ਉਹਦੀ ਪਰਿਵਾਰ ਵੱਲੋਂ ਮਿਲ ਕੇ ਮਾਰਕਟਾਈ ਵੀ ਜਿਹੜੀ ਕੀਤੀ ਗਈ ਹੈ। ਸੋ ਉਹਨਾਂ ਤੇ ਦੋਸ਼ ਇਹ ਵੀ ਨੇ ਕਿ ਜਾਇਦਾਦ ਉਹਦੀ ਬੱਚੇ ਦੀ ਹੜੱਪਣ ਨੂੰ ਲੈ ਕੇ ਜਿਹੜਾ ਉਹਨੂੰ ਅੰਡਰ ਪ੍ਰੈਸ਼ਰ ਕਰਨ ਵਾਸਤੇ ਅਜਿਹੇ ਦੋਸ਼ ਲਗਾਏ ਜਾ ਰਹੇ ਨੇ।
ਅ, ਜੀ, ਜਿਹੜੀ ਤੁਸੀਂ ਮਾਰ ਕੁਟਾਈ ਵਾਲੀ ਗੱਲ ਕਰ ਰਹੇ ਹੋ, ਇਹ ਤਾਂ ਦੇਖੋ ਸਾਡੇ ਨੌਲੇਜ ਦੇ ਵਿੱਚ ਨਹੀਂ ਆਈ ਹੈਗੀ, ਨਾ ਹੀ ਇਹਦੀ ਕੋਈ ਇਨਫੋਰਮੇਸ਼ਨ ਥਾਣੇ ਰਿਸੀਵ ਹੋਈ। ਜੇ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਤਾਂ ਅਸੀਂ ਜ਼ਰੂਰ ਉਹਦੇ ਤੇ ਐਕਸ਼ਨ ਲੈਂਦੇ, ਬਟ ਇਹ ਸਾਡੇ ਨੌਲੇਜ ਦੇ ਵਿੱਚ ਨਹੀਂ ਆਈ ਹੈਗੀ।
ਜੀ। ਜੀ ਜੀ।
ਸੈਕਿੰਡ ਥਿੰਗ, ਜਿਹੜੀ ਜਾਇਦਾਦ ਵਾਲੀ ਗੱਲ ਹੈ, ਉਹਦਾ ਵੀ ਦੇਖੋ, ਉਹਦਾ ਇਸ ਚੀਜ਼ ਨਾਲ ਡਾਕੂਮੈਂਟਸ ਦੇ ਚੋਰੀ ਹੋਣ ਨਾਲ ਕੋਈ ਕੁਝ ਬਣਦਾ ਨਹੀਂ, ਕੁਝ ਰਿਲੇਸ਼ਨ ਨਹੀਂ ਬਣਦਾ ਇਸ ਗੱਲ ਦਾ।
ਹਾਂਜੀ। ਤੁਕ ਨਹੀਂ ਬਣਦੀ।
ਤੁਕ ਨਹੀਂ ਬਣਦੀ ਵੀ ਜਾਇਦਾਦ ਕਰਕੇ ਡਾਕੂਮੈਂਟ ਅੱਗੇ ਪਿੱਛੇ ਹੋ ਗਏ ਆ, ਉਹ ਕੋਈ ਗੱਲ ਨਹੀਂ ਬਣਦੀ।
ਸੋ ਇਸ ਇਸ ਐਪਲੀਕੇਸ਼ਨ ਦੇ ਉੱਤੇ ਕੀ ਤੁਸੀਂ ਕੋਈ ਕਾਰਵਾਈ?
ਇਹਨੂੰ, ਅ, ਇਹਨੂੰ ਵੈਰੀਫਾਈ ਕਰਦੇ ਹਾਂ ਅਸੀਂ, ਕਿਉਂਕਿ ਅ, ਕਿਤੇ ਬਾਹਰ ਅੱਗੇ ਕਿਸ- ਕਿਸੇ ਨੇ ਚੋਰੀ ਕੀਤੀ ਹੁੰਦੀ ਅਲੱਗ ਗੱਲ ਸੀ ਕਿ ਜਿਹੜੀ ਮਾਤਾ ਪ੍ਰੀਤਮ ਕੌਰ ਹੈ, ਉਹਨਾਂ ਦੇ ਦੱਸਣ ਮੁਤਾਬਿਕ ਉਹਨਾਂ ਦੇ ਘਰ ਦੇ ਵਿੱਚ ਹੀ ਉਹਨਾਂ ਨੇ ਕਿਤੇ ਰੱਖੇ ਸੀ ਤੇ ਮਿਸਪਲੇਸ ਹੋ ਗਏ ਤੇ ਉਹ ਹਜੇ ਸ਼ੋਰ ਵੀ ਨਹੀਂ ਹੈ, ਹੋ ਸਕਦਾ ਘਰੇ ਕਿਤੇ ਹੋਣ ਤੇ ਉਹਨਾਂ ਨੂੰ ਅ, ਲੱਭ ਨਾ ਰਹੇ ਹੋਣ, ਇਹ ਵੀ ਇੱਕ ਪੋਸਿਬਿਲਿਟੀ ਹੈਗੀ ਹੈ।
ਜੀ। ਜੀ ਜੀ ਰੱਖੇ ਸੀ।
ਇਹਨੂੰ ਵੈਰੀਫਾਈ ਕਰ ਰਹੇ ਹਾਂ, ਵੈਰੀਫਾਈ ਕਰਕੇ ਜੋ ਇੱਥੇ ਬਣਦਾ ਹੋਊਗਾ ਉਹ ਅਸੀਂ ਐਕਸ਼ਨ
ਸੋ ਬੱਚਾ ਡਰਿਆ ਹੋਇਆ, ਕਹਿ ਰਿਹਾ ਕਿ ਬ- ਪੁਲਿਸ ਵੱਲੋਂ ਜਿਹੜੇ ਬਾਰ-ਬਾਰ ਗੇੜੇ ਮਾਰੇ ਜਾ ਰਹੇ ਨੇ ਘਰ ਤੇ, ਉਹ ਸਕੂਲ ਦੇ ਵਿੱਚ ਪੜ੍ਹ ਰਿਹਾ, ਸਟੂਡੈਂਟ ਹੈਗਾ ਸਕੂਲ ਦਾ, ਮੈਟ੍ਰਿਕ 'ਚ ਪੜ੍ਹ ਰਿਹਾ।
ਅ, ਜੀ, ਪਾਰਟਿਕੂਲਰ ਦੇਖੋ, ਜੇ ਕਿਸੇ ਬੱਚੇ ਦੀ ਗੱਲ ਹੁੰਦੀ ਜ਼ਰੂਰ ਮੇਰੇ ਨੋਟਿਸ 'ਚ ਹੁੰਦਾ, ਬਟ ਇਹ ਪਾਰਟਿਕੂਲਰ ਬੱਚੇ ਦੀ ਗੱਲ ਨਹੀਂ ਹੈ। ਕੰਪਲੇਂਟ ਸਾਡੇ ਕੋਲ ਆਈ ਹੈ, ਅਸੀਂ ਦੋਨੋਂ ਜਿਹੜੀਆਂ ਪਾਰਟੀਆਂ ਹੈ, ਪਰਿਵਾਰ ਸਾਰੇ ਨੂੰ ਨੋਟ ਤਾਂ ਅਸੀਂ ਕਰਵਾਉਣਾ ਸੀਗਾ ਜਿਹਦੇ ਖਿਲਾਫ ਕੰਪਲੇਂਟ ਹੈਗੀ ਆ, ਉਹਨਾਂ ਨੂੰ ਨੋਟ ਜ਼ਰੂਰ ਕਰਵਾਇਆ।
ਜੀ, ਜੀ।
ਬਾਕੀ ਗੇੜੇ ਮਾਰਨ ਵਾਲੀ ਆਪਾਂ ਇੱਕ ਦੋ ਵਾਰ ਨੋਟ ਜ਼ਰੂਰ ਕਰਾਇਆ ਹੋਊਗਾ ਕੰਪਲੇਂਟ ਰਿਗਾਰਡਿੰਗ।
ਸੋ ਐਸਐਚਓ ਕ੍ਰਿਸ਼ਮਾ ਜੀ ਦਾ ਕਹਿਣਾ ਕਿ ਜਿਵੇਂ ਗੇੜੇ ਮਾਰਨ ਦੀ ਗੱਲ ਸੀ, ਜਿਵੇਂ ਪਰਿਵਾਰ ਨੇ ਦੱਸਿਆ ਸੀ ਕਿ ਉਹਨਾਂ ਦਾ ਕਹਿਣਾ ਸੀ ਕਿ ਬੱਚਾ ਡਰਿਆ ਹੋਇਆ ਤੇ ਬੱਚੇ ਨੂੰ ਅੰਡਰ ਪ੍ਰੈਸ਼ਰ ਜਿਹੜਾ ਉਹਨਾਂ ਦੇ ਪਰਿਵਾਰ ਵੱਲੋਂ ਕਰਨ ਵਾਸਤੇ ਇਹ ਬੇਬੁਨਿਆਦ ਦੋਸ਼ ਲਗਾਏ ਜਾ ਰਹੇ ਨੇ। ਉੱਥੇ ਹੀ ਐਸਐਚਓ ਵੱਲੋਂ ਅ, ਕਿਹਾ ਜਾ ਰਿਹਾ ਕਿ ਇਸ ਦੀ ਜਿਹੜੀ ਆ ਜ- ਜਾਂਚ ਕੀਤੀ ਜਾ ਰਹੀ ਹੈ ਮਾਮਲੇ ਦੀ ਤੇ ਉਹ ਇਕੱਲੇ ਬੱਚੇ ਦੇ ਉੱਪਰ ਜਿਹੜੇ ਦੋਸ਼ ਨਹੀਂ ਲੱਗੇ ਹੋਏ, ਤਿੰਨ ਚਾਰ ਹੋਰ ਮੈਂਬਰਾਂ ਦੇ ਵੀ ਉੱਪਰ ਨੇ, ਪਰ ਉਹ ਪਰਿਵਾਰ ਦੇ ਧਿਆਨ ਦੇ ਵਿੱਚ ਲਿਆਉਣ ਵਾਸਤੇ ਜਿਹੜਾ ਵਾ ਉਹਦੀ ਛਾਨਬੀਨ ਕਰਨ ਵਾਸਤੇ ਪੁਲਿਸ ਜ਼ਰੂਰ ਉਹਨਾਂ ਦੇ ਘਰ ਗਈ ਹੋਗੀ, ਪਰ ਕੋਈ ਤੰਗ ਪਰੇਸ਼ਾਨ ਕਰਨ ਵਾਲਾ ਕੋਈ ਵੀ ਅਜਿਹਾ ਕੋਈ ਮਾਮਲਾ ਨਹੀਂ ਹੈ। ਸੋ ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur.